ਆਯੁਰਵੇਦ ਨੂੰ ਅੱਜ ਦੀ ਡੇਟ ਦੇ ਵਿੱਚ ਤੁਸੀਂ ਇਹ ਸੁਣ ਕੇ ਹੈਰਾਨ ਹੋ ਜਾਓਗੇ ਵੀ ਜਿਹੜੇ ਫੋਰਨ ਦੇ ਵਿੱਚ ਬੈਠੇ ਨੇ, ਜਿਨ੍ਹਾਂ ਨੇ ਇੰਨੀਆਂ ਇੰਨੀਆਂ ਵੱਡੀਆਂ ਰਿਸਰਚਾਂ ਕੀਤੀਆਂ, ਉਹ ਵੀ ਕਹਿੰਦੇ ਪਏ ਨੇ ਵੀ ਆਯੁਰਵੇਦ ਨਾਲ ਜਿਹੜੀਆਂ ਜਿਹੜੀਆਂ ਚੀਜ਼ਾਂ ਠੀਕ ਹੁੰਦੀਆਂ, ਬਿਮਾਰੀਆਂ ਠੀਕ ਹੁੰਦੀਆਂ, ਉਹ ਜੜ੍ਹ ਤੋਂ ਠੀਕ ਹੁੰਦੀਆਂ ਨੇ। ਤੁਸੀਂ ਜੋ ਵੀ ਕੰਮ ਕਰ ਰਹੇ ਹੋ, ਤੁਹਾਡੀਆਂ ਇੰਟੈਂਸ਼ਨਸ ਕਲੀਅਰ ਹੋਣ, ਸਾਫ਼ ਹੋਣ, ਤੁਹਾਡੀ ਨੀਅਤ ਸਾਫ਼ ਹੋਏ, ਤੁਹਾਡਾ ਜਿਹੜਾ ਬ੍ਰੇਨ ਹੈ, ਉਹਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਉਹਨੂੰ ਤੁਸੀਂ ਆਪਣੇ ਕੰਮ ਨੂੰ, ਹਰ ਇੱਕ ਕੰਪਲੈਕਸ ਚੀਜ਼ ਨੂੰ ਜਿਹੜੀ ਕਿ ਹਰ ਬੰਦੇ ਨੂੰ ਨਹੀਂ ਸਮਝ ਆਉਂਦੀ, ਉਹਨੂੰ ਈਜ਼ੀ ਕਰਕੇ ਜਦੋਂ ਤੁਸੀਂ ਪੇਸ਼ ਕਰੋਗੇ ਤੇ ਉਦੋਂ ਹਰ ਬੰਦੇ ਨੂੰ ਗੱਲ ਸਮਝ ਵੀ ਆਏਗੀ ਤੇ ਕ- ਜਿਹੜੇ ਤੁਹਾਡੇ ਫਾਰਮੂਲੇ ਬਣਾਏ ਹੋਏ ਇਹਨਾਂ ਨੂੰ ਵਰਤ ਕੇ ਮਜ਼ਾ ਵੀ ਆਏਗਾ। ਅੰਗਰੇਜ਼ੀ ਗੋਲੀ ਕੋਈ ਵੀ ਲਾ ਲੈਂਦੇ ਆ, ਉਹ ਲਾ ਲੈਂਦੇ ਆ, ਉਸ ਤੋਂ ਬਾਅਦ ਉਹਨੂੰ ਬੰਦ ਕਰਨ ਦਾ ਫੁਰਸਤ ਨਹੀਂ ਮਿਲਦੀ, ਉੱਤੇ ਬ੍ਰੇਕ ਨਹੀਂ ਲੱਗਦੀ, ਉਹ ਚੱਲੀ ਜਾਂਦੀ ਹੈ। ਕੈਮਿਸਟ ਦੀ ਦੁਕਾਨ ਖੁੱਲੀ, ਕੈਮਿਸਟ ਦੇ ਅੱਗੋਂ ਵੰਸ਼ ਚੱਲ ਪਿਆ, ਉਹਨਾਂ ਦਾ ਅੱਗੋਂ ਵੰਸ਼ ਚੱਲ ਚੱਲ ਪਿਆ, ਪਰ ਜਿਹੜੀ ਉਹ ਦਵਾਈਆਂ ਨੇ ਉਹ ਰੂਟੀਨ 'ਚ ਚੱਲ ਰਹੀਆਂ ਨੇ। ਸੁਣਿਆ ਵੀ ਕੋਈ ਦਵਾਈ ਮਾਰਕੀਟ ਦੇ ਵਿੱਚੋਂ ਆਹ ਦਵਾਈ ਨਾ ਆਂਦਾ ਸੀ, ਉਹ ਅੱਜ ਨਹੀਂ ਆ ਰਿਹਾ। ਉਹ ਉਹਦਾ ਗੋਲੀ ਦਾ ਨਾਮ ਬਦਲ ਦੇਣਗੇ, ਉਹਦੇ ਵਿੱਚ ਇੱਕ ਅੱਧੀ ਕੰਪੋਜੀਸ਼ਨ ਅੱਗੇ ਪਿੱਛੇ ਕਰ ਦੇਣਗੇ, ਬਟ ਜੇ ਬੀਪੀ ਦੀ ਦਵਾਈ ਦੀ ਗੱਲ ਕਰੀਏ ਜਾਂ ਸ਼ੂਗਰ ਦੀ ਦਵਾਈ ਦੀ ਗੱਲ ਕਰੀਏ ਜਾਂ ਕੋਈ ਹੋਰ ਦਵਾਈ ਦੀ ਗੱਲ ਕਰੀਏ, ਉਹ ਦਵਾਈਆਂ ਰੂਟੀਨ ਦੇ ਵਿੱਚ ਉਹੀ ਚੱਲ ਰਹੀਆਂ, ਕਿੰਨੇ ਕਿੰਨੇ ਸਾਲਾਂ ਤੋਂ ਚੱਲ ਰਹੀਆਂ। ਮੈਂ ਕਹਿੰਦਾ ਵਾਂ ਵੀ ਘਰ ਬੈਠੇ ਤੁਸੀਂ ਇੰਨੇ ਅਵੇਅਰ ਹੋ ਜਾਓ ਵੀ ਤੁਸੀਂ ਇਦਾਂ ਦੀ ਕਿਸੇ ਵੀ ਠੱਗੀ ਦੇ ਸ਼ਿਕਾਰ ਨਾ ਹੋਵੋ, ਆਪਣੀਆਂ ਜੇਬਾਂ ਕਟਾਣ ਕਿਸੇ ਅਖੌਤੀ ਵੈਦ ਦੇ ਕੋਲ ਨਾ ਜਾਓ। ਇਹੀ ਮੇਰਾ ਏਮ ਹੈ, ਇਹੀ ਮੈਂ ਤੁਹਾਡੀ ਜਿਹੜੀ ਮੁਸ਼ਕਲ ਹੈ ਆਸਾਨ ਕਰਨ ਲਈ ਬਾਰ-ਬਾਰ ਤੁਹਾਡੇ ਮੂਹਰੇ ਆਨਾ ਵਾਂ ਨਵੇਂ ਨਵੇਂ ਵੀਡੀਓ ਲੈ ਕੇ। ਇਹ ਨੁਸਖਾ ਉਹ ਏ ਵੀ ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਜਿਹੜਾ ਸਾਡਾ ਪ੍ਰਾਈਵੇਟ ਪਾਰਟ ਹੈ, ਸਾਡੀ ਜਿਹੜੀ ਪ੍ਰਾਈਵੇਟ ਆਰਗਨ ਹੈ, ਉਹ ਸਿਰਫ ਪਿਸ਼ਾਬ ਕਰਨ ਦੇ ਕਾਬਲ ਰਹਿ ਗਈ ਹੈ, ਉਸ ਤੋਂ ਇਲਾਵਾ ਉਹਦੇ ਵਿੱਚ ਕੋਈ ਹਿਲਜੁਲ ਨਹੀਂ ਹੁੰਦੀ। ਕਰੰਟ ਲਿਆਊ ਤੂਫਾਨੀ ਜਿਹੜਾ ਜੂਸ ਹੈ, ਜਿਹੜਾ ਆਪਾਂ ਅੱਜ ਲੈ ਕੇ ਆਏ ਆ, ਇਹਦੇ ਵਿੱਚ ਇੰਨੀ ਕੁ ਜ਼ਿਆਦਾ ਤੁਹਾਨੂੰ ਇੰਨਾ ਕੁ ਜ਼ਿਆਦਾ ਕਰੰਟ ਮਿਲੇਗਾ, ਜਿਹੜੇ ਜਿਹੜੇ ਬੰਦੇ ਹਤਾਸ਼ ਹੋ ਚੁੱਕੇ ਨੇ। ਇੱਕ ਹੁੰਦਾ ਤੂਫਾਨੀ ਕਰੰਟ, ਤੂਫਾਨੀ ਸੁਣਿਆ ਜਦੋਂ ਸਾਰੀਆਂ ਚੀਜ਼ਾਂ ਉੱਡਣ ਲੱਗ ਪੈਂਦੀਆਂ?
ਜੀ ਜੀ ਜੀ।
ਬਸ ਉਦਾਂ ਦਾ ਤੂਫਾਨ ਆਣਾ, ਸਰੀਰ ਇਦਾਂ ਦਾ ਹੋ ਜਾਏਗਾ ਵੀ ਤੁਸੀਂ ਆਹ ਕਹੋਗੇ ਵੀ ਮੈਂ ਇਸ ਕਾਬਲ ਸੀਗਾ, ਮੈਨੂੰ ਤਾਂ ਪਤਾ ਹੀ ਨਹੀਂ। ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਵੀਰ ਜੋ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਨੇ, ਮੇਰਾ ਜਾਨੀ ਵੈਦ ਹਰਸ਼ਵੀਰ ਸਿੰਘ ਦਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ। ਤੁਹਾਡੀਆਂ ਜਿਹੜੀਆਂ ਤੁਸੀਂ ਜੋ ਵੀ ਕੰਮ ਕਰ ਰਹੇ ਹੋ, ਤੁਹਾਡੀਆਂ ਇੰਟੈਂਸ਼ਨਸ ਕਲੀਅਰ ਹੋਣ, ਸਾਫ਼ ਹੋਣ, ਤੁਹਾਡੀ ਨੀਅਤ ਸਾਫ਼ ਹੋਏ ਤੇ ਤੁਹਾਡਾ ਜਿਹੜਾ ਬ੍ਰੇਨ ਹੈ, ਉਹਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਉਹਨੂੰ ਤੁਸੀਂ ਆਪਣੇ ਕੰਮ ਨੂੰ, ਹਰ ਇੱਕ ਕੰਪਲੈਕਸ ਚੀਜ਼ ਨੂੰ ਜਿਹੜੀ ਕਿ ਹਰ ਬੰਦੇ ਨੂੰ ਨਹੀਂ ਸਮਝ ਆਉਂਦੀ, ਉਹਨੂੰ ਈਜ਼ੀ ਕਰਕੇ ਜਦੋਂ ਤੁਸੀਂ ਪੇਸ਼ ਕਰੋਗੇ ਤੇ ਉਦੋਂ ਹਰ ਬੰਦੇ ਨੂੰ ਗੱਲ ਸਮਝ ਵੀ ਆਏਗੀ ਤੇ ਕ- ਜਿਹੜੇ ਤੁਹਾਡੇ ਫਾਰਮੂਲੇ ਬਣਾਏ ਹੋਏ ਇਹਨਾਂ ਨੂੰ ਵਰਤ ਕੇ ਮਜ਼ਾ ਵੀ ਆਏਗਾ। ਆਯੁਰਵੇਦ ਨੂੰ ਅੱਜ ਦੀ ਡੇਟ ਦੇ ਵਿੱਚ ਤੁਸੀਂ ਇਹ ਸੁਣ ਕੇ ਹੈਰਾਨ ਹੋ ਜਾਓਗੇ ਵੀ ਜਿਹੜੇ ਫੋਰਨ ਦੇ ਵਿੱਚ ਬੈਠੇ ਨੇ, ਜਿਨ੍ਹਾਂ ਨੇ ਇੰਨੀਆਂ ਇੰਨੀਆਂ ਵੱਡੀਆਂ ਰਿਸਰਚਾਂ ਕੀਤੀਆਂ, ਉਹ ਵੀ ਕਹਿੰਦੇ ਪਏ ਨੇ ਵੀ ਆਯੁਰਵੇਦ ਨਾਲ ਜਿਹੜੀਆਂ ਜਿਹੜੀਆਂ ਚੀਜ਼ਾਂ ਠੀਕ ਹੁੰਦੀਆਂ, ਬਿਮਾਰੀਆਂ ਠੀਕ ਹੁੰਦੀਆਂ, ਉਹ ਜੜ੍ਹ ਤੋਂ ਠੀਕ ਹੁੰਦੀਆਂ ਨੇ। ਜੜ੍ਹ ਤੋਂ ਠੀਕ ਹੋਣ ਦਾ ਭਾਵ ਇਹ ਵੇ ਕਿ ਇੱਕ ਦਵਾਈ ਆਪਾਂ ਅੰਗਰੇਜ਼ੀ ਗੋਲੀ ਕੋਈ ਵੀ ਲਾ ਲੈਂਦੇ ਆ, ਉਹ ਲਾ ਲੈਂਦੇ ਆ, ਉਸ ਤੋਂ ਬਾਅਦ ਉਹਨੂੰ ਬੰਦ ਕਰਨ ਦਾ ਫੁਰਸਤ ਨਹੀਂ ਮਿਲਦੀ, ਉੱਤੇ ਬ੍ਰੇਕ ਨਹੀਂ ਲੱਗਦੀ, ਉਹ ਚੱਲੀ ਜਾਂਦੀ ਹੈ। ਕੀ ਹੁੰਦਾ, ਕੈਮਿਸਟ ਦੀ ਦੁਕਾਨ ਖੁੱਲੀ, ਕੈਮਿਸਟ ਦੇ ਅੱਗੋਂ ਵੰਸ਼ ਚੱਲ ਪਿਆ, ਉਹਨਾਂ ਦਾ ਅੱਗੋਂ ਵੰਸ਼ ਚੱਲ ਚੱਲ ਪਿਆ, ਪਰ ਜਿਹੜੀ ਉਹ ਦਵਾਈਆਂ ਨੇ ਉਹ ਰੂਟੀਨ 'ਚ ਚੱਲ ਰਹੀਆਂ ਨੇ।
ਕਦੀ ਸੁ- ਸੁਣਿਆ ਵੀ ਕੋਈ ਦਵਾਈ ਮਾਰਕੀਟ ਦੇ ਵਿੱਚੋਂ ਆਹ ਦਵਾਈ ਨਾ ਆਂਦਾ ਸੀ, ਉਹ ਅੱਜ ਨਹੀਂ ਆ ਰਿਹਾ? ਸਭ ਕੁਝ ਆ ਰਿਹਾ। ਉਹ ਦੇਖੋ, ਉਹਦਾ ਗੋਲੀ ਦਾ ਨਾਮ ਬਦਲ ਦੇਣਗੇ, ਉਹਦੇ ਵਿੱਚ ਇੱਕ ਅੱਧੀ ਕੰਪੋਜੀਸ਼ਨ ਅੱਗੇ ਪਿੱਛੇ ਕਰ ਦੇਣਗੇ, ਬਟ ਜੇ ਬੀਪੀ ਦੀ ਦਵਾਈ ਦੀ ਗੱਲ ਕਰੀਏ ਜਾਂ ਸ਼ੂਗਰ ਦੀ ਦਵਾਈ ਦੀ ਗੱਲ ਕਰੀਏ ਜਾਂ ਕੋਈ ਹੋਰ ਦਵਾਈ ਦੀ ਗੱਲ ਕਰੀਏ, ਉਹ ਦਵਾਈਆਂ ਰੂਟੀਨ ਦੇ ਵਿੱਚ ਉਹੀ ਚੱਲ ਰਹੀਆਂ, ਕਿੰਨੇ ਕਿੰਨੇ ਸਾਲਾਂ ਤੋਂ ਚੱਲ ਰਹੀਆਂ, ਪੰਜਾਹ ਪੰਜਾਹ ਸਾਲ, ਸੱਠ ਸੱਠ ਸਾਲ ਦੇ ਉਹੀ ਜਿਹੜੇ ਸਾਲਟ ਨੇ ਉਹੀ ਚੱਲ ਰਹੇ ਨੇ। ਦੇਖੋ ਜੀ, ਚਿਪਚਿਪੇ ਪਾਣੀ ਵਾਲੇ ਵੀਡੀਓ ਨੂੰ ਸਾਡੇ ਨੂੰ ਇੰਨਾ ਪਿਆਰ ਦੇਣ ਲਈ ਇੱਕ ਸਾਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ ਵੀ ਤੁਹਾਡੇ ਲਈ ਅਗਲੀ ਵਾਰੀ ਇਸ ਤੋਂ ਵੀ ਵਧੀਆ ਨੁਸਖਾ ਲੈ ਕੇ ਆਉਣ ਲਈ, ਇਸ ਤੋਂ ਵੀ ਵਧੀਆ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਨ ਲਈ, ਕਿਉਂਕਿ ਮੇਰਾ ਇਹ ਏਮ ਹੈ ਕਿ ਤੁਸੀਂ ਘਰ ਬੈਠੇ ਠੀਕ ਹੋ ਜਾਓ।
ਹੂੰ
ਤੁਹਾਨੂੰ ਮੈਂ ਕਿੰਨੇ ਲੋਕਾਂ ਨੂੰ, ਫਰੂਕੀ ਸਾਹਿਬ, ਇੱਕ ਦਿਨ ਦੇ ਵਿੱਚ ਚੈੱਕ ਕਰ ਸਕਦਾ ਜਾਂ ਮੈਂ ਕਿੰਨੇ ਲੋਕਾਂ ਨੂੰ, ਪੇਸ਼ੈਂਟਾਂ ਨੂੰ ਦਵਾਈ ਦੇ ਸਕਦਾ ਵਾਂ। ਮੈਂ ਕਹਿੰਦਾ ਵਾਂ ਵੀ ਘਰ ਬੈਠੇ ਤੁਸੀਂ ਇੰਨੇ ਅਵੇਅਰ ਹੋ ਜਾਓ ਵੀ ਤੁਸੀਂ ਇਦਾਂ ਦੀ ਕਿਸੇ ਵੀ ਠੱਗੀ ਦੇ ਸ਼ਿਕਾਰ ਨਾ ਹੋਵੋ, ਆਪਣੀਆਂ ਜੇਬਾਂ ਕਟਾਣ ਕਿਸੇ ਅਖੌਤੀ ਵੈਦ ਦੇ ਕੋਲ ਨਾ ਜਾਓ।
ਹੂੰ
ਇਹੀ ਮੇਰਾ ਏਮ ਹੈ, ਇਹੀ ਮੈਂ ਤੁਹਾਡੀ ਜਿਹੜੀ ਮੁਸ਼ਕਲ ਹੈ ਆਸਾਨ ਕਰਨ ਲਈ ਬਾਰ-ਬਾਰ ਤੁਹਾਡੇ ਮੂਹਰੇ ਆਨਾ ਵਾਂ ਨਵੇਂ-ਨਵੇਂ ਵੀਡੀਓ ਲੈ ਕੇ ਵੀ ਤੁਸੀਂ ਘਰ ਬੈਠੇ ਹੀ ਤੰਦਰੁਸਤ ਹੋ ਜਾਓ। ਇਹ ਨੁਸਖਾ ਉਹ ਏ ਵੀ ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਜਿਹੜਾ ਸਾਡਾ ਪ੍ਰਾਈਵੇਟ ਪਾਰਟ ਹੈ, ਸਾਡੀ ਜਿਹੜੀ ਪ੍ਰਾਈਵੇਟ ਆਰਗਨ ਹੈ, ਉਹ ਸਿਰਫ ਪਿਸ਼ਾਬ ਕਰਨ ਦੇ ਕਾਬਲ ਰਹਿ ਗਈ ਹੈ, ਉਸ ਤੋਂ ਇਲਾਵਾ ਉਹਦੇ ਵਿੱਚ ਕੋਈ ਹਿਲਜੁਲ ਨਹੀਂ ਹੁੰਦੀ, ਕਿਸੇ ਤਰ੍ਹਾਂ ਦਾ ਕੋਈ ਕਰੰਟ ਨਹੀਂ ਆਂਦਾ।
ਹੂੰ ਹੂੰ ਹੂੰ
ਇਹ ਕਰੰਟ ਲਿਆਊ ਫਾਰਮੂਲਾ ਸਾਡਾ, ਕਰੰਟ ਲਿਆਊ ਤੂਫਾਨੀ ਫਾਰਮੂਲਾ।
ਤੂਫਾਨ, ਅੱਛਾ।
ਇਹ ਕਰੰਟ ਲਿਆਊ ਤੂਫਾਨੀ ਜਿਹੜਾ ਜੂਸ ਹੈ, ਜਿਹੜਾ ਆਪਾਂ ਅੱਜ ਲੈ ਕੇ ਆਏ ਆ, ਇਹਦੇ ਵਿੱਚ ਇੰਨੀ ਕੁ ਜ਼ਿਆਦਾ ਤੁਹਾਨੂੰ ਇੰਨਾ ਕੁ ਜ਼ਿਆਦਾ ਕਰੰਟ ਮਿਲੇਗਾ, ਜਿਹੜੇ ਜਿਹੜੇ ਬੰਦੇ ਹਤਾਸ਼ ਹੋ ਚੁੱਕੇ ਨੇ।
ਹੂੰ
ਦੇਖੋ ਜੀ, ਇੱਕ ਤੇ ਸਿੰਪਲ ਕਰੰਟ ਹੁੰਦਾ, ਇੱਕ ਹੁੰਦਾ ਤੂਫਾਨੀ ਕਰੰਟ।
ਹੂੰ
ਤੂਫਾਨੀ ਸੁਣਿਆ, ਜਦੋਂ ਸਾਰੀਆਂ ਚੀਜ਼ਾਂ ਉੱਡਣ ਲੱਗ ਪੈਂਦੀਆਂ?
ਜੀ ਜੀ ਜੀ।
ਬਸ ਉਦਾਂ ਦਾ ਤੂਫਾਨ ਆਣਾ, ਸਰੀਰ ਇਦਾਂ ਦਾ ਹੋ ਜਾਏਗਾ ਵੀ ਤੁਸੀਂ ਆਹ ਕਹੋਗੇ ਵੀ ਮੈਂ ਇਸ ਕਾਬਲ ਸੀਗਾ, ਮੈਨੂੰ ਤਾਂ ਪਤਾ ਹੀ ਨਹੀਂ।
ਅੱਛਾ।
ਜਦੋਂ ਦੇਖੋ ਆਯੁਰਵੇਦ ਦੇ ਵਿੱਚ ਇੰਨੀ ਕੁ ਪਾਵਰ ਹੈਗੀ ਹੈ ਨਾ, ਇੰਨੀ ਕੁ ਪਾਵਰ ਹੈਗੀ, ਤੁਸੀਂ ਸੋਚ ਨਹੀਂ ਸਕਦੇ। ਇਹ ਪਾਵਰ ਹਾਊਸ ਹੈ।
ਜੀ।
ਇਹ ਹੁਣ ਅੱਜ ਆਪਾਂ ਇਹਦੀ ਗੱਲ ਕਰਾਂਗੇ। ਇਹ ਹੈਗਾ ਜੀ ਵਾਟਰਮੈਲਨ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਹਦਵਾਣਾ ਕਹਿੰਦੇ ਆ, ਤਰਬੂਜ਼ ਕਹਿ ਲੈਂਦੇ ਆ, ਹਦਵਾਣਾ ਕਹਿ ਲੈਂਦੇ ਆ, ਹਦਵਾਣਾ ਪਿੰਡਾਂ ਵਾਲੇ ਸਾਡੇ ਦੇਸੀ ਭਰਾ ਕਹਿੰਦੇ ਨੇ।
ਹੂੰ ਤਰਬੂਜ਼, ਜੀ। ਹੂੰ ਹੂੰ
ਹੁਣ ਇਹ ਕੀ ਚੀਜ਼ ਹੈ? ਇਹਦੇ ਵਿੱਚ ਇੱਕ ਅਮੀਨੋ ਐਸਿਡ ਹੈਗਾ। ਅਮੀਨੋ ਐਸਿਡ ਉਹ ਚੀਜ਼ ਹੈ ਜਿਹੜੀ ਚੀਜ਼ ਤੁਹਾਡੇ ਅੰਦਰ ਕਰੰਟ ਲੈ ਕੇ ਆਂਦੀ ਹੈ, ਉਹਨੂੰ ਕਹਿੰਦੇ ਨੇ ਐਲ ਸਿਟਰਾਲਿਨ।
ਓਕੇ।
ਇਹ ਹੁਣ ਸਾਇੰਟੀਫਿਕ ਗੱਲਾਂ ਕਰਦਾ ਪਿਆ ਮੈਂ, ਕਿਆ ਤਾਂ ਕਰਦਾ ਪਿਆ ਉਹ ਸਿਰਫ ਮੇਰੇ ਵੀਰਾਂ ਨੂੰ ਇੰਨੀ ਸਮਝ ਆ ਜੇ ਵੀ ਆਪਾਂ ਜਿਹੜੀ ਵੀ ਗੱਲ ਕਰਦੇ ਪਏ ਆ ਉਹਦੇ ਪਿੱਛੇ ਕੋਈ ਰਿਸਰਚ ਹੈ, ਉਹਦੇ ਪਿੱਛੇ ਕੁਛ ਚੀਜ਼ ਦੇ ਵਿੱਚ ਆਧਾਰ ਹੈਗਾ।
ਹੂੰ
ਜਿਹੜੇ ਜਿਹੜੇ ਮੇਰੇ ਵੀਰ ਪੜ੍ਹੇ ਲਿਖੇ ਨੇ ਜਾਂ ਜਿਹੜੇ ਜਿਹੜੇ ਇੰਟੈਲੀਜੈਂਟ ਨੇ, ਜਿਹੜੀ ਜਿਹੜੀ ਗੱਲ ਮੈਂ ਕਰਦਾ ਪਿਆ ਉਹਨੂੰ ਭਾਵੇਂ ਗੂਗਲ ਕਰਕੇ ਵੈਰੀਫਾਈ ਕਰ ਲਿਓ।
ਹੂੰ ਜੀ ਜੀ ਜੀ।
ਇਹਦੇ ਵਿੱਚ ਇੱਕ ਐਲ ਸਿਟਰਾਲਿਨ ਨਾਮ ਦਾ ਅਮੀਨੋ ਐਸਿਡ ਪਾਇਆ ਜਾਂਦਾ ਜੋ ਕਿ ਰਿਸਪੌਂਸੀਬਲ ਹੈ ਕਰੰਟ ਆਉਣ ਦੇ ਵਿੱਚ।
ਠੀਕ ਹੈ।
ਸਾਡੇ ਪ੍ਰਾਈਵੇਟ ਆਰਗਨ ਦੇ ਵਿੱਚ ਕਰੰਟ ਆਉਣ ਦੇ ਵਿੱਚ ਉਹ ਰਿਸਪੌਂਸੀਬਲ ਹੈ। ਜਿਹਨੂੰ ਜਿਹਨੂੰ ਮੇਰੇ ਵੀਰ ਨੂੰ ਈਡੀ ਦੀ ਪ੍ਰੋਬਲਮ ਹੈ, ਜਿਹੜਾ ਜਿਹੜਾ ਮੇਰਾ ਵੀਰ ਸਾਰੇ ਪਾਸਿਓਂ ਨਿਤਾਸ਼ ਹੋ ਕੇ ਘਰ ਬੈਠ ਗਿਆ ਆ ਕੇ ਕਹਿੰਦਾ ਵੀ ਨਹੀਂ ਮੇਰੇ ਹੱਥ ਖੜੇ ਨੇ, ਮੈਂ ਇਸ ਤੋਂ ਜ਼ਿਆਦਾ ਪੈਸੇ ਅਖੌਤੀ ਵੈਦਾਂ ਉੱਤੇ ਨਹੀਂ ਲੁਟਾ ਸਕਦਾ, ਇੱਕ ਵਾਰੀ ਮੇਰੇ ਕਹਿਣ ਤੇ ਅਜਮਾ ਕੇ ਦੇਖ ਲਿਓ।
ਹੂੰ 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 ਹੂੰ
ਅਜਮਾ ਕੇ ਦੇਖ ਲਿਓ, ਜਦੋਂ ਵੀ ਫਾਇਦਾ ਹੋਏਗਾ ਥੱਲੇ ਕਮੈਂਟ ਕਰਕੇ ਦੱਸ ਦਿਓ ਵੀ ਮੈਨੂੰ ਫਾਇਦਾ ਹੋ ਗਿਆ।
ਠੀਕ ਹੈ।
ਸਮਝੋ ਸਾਡਾ ਜਿਹੜਾ ਵੀਡੀਓ ਬਣਾਉਣ ਦਾ ਮਕਸਦ ਸੀਗਾ ਉਹ ਪੂਰਾ ਹੋ ਗਿਆ।
ਜੀ ਜੀ ਜੀ।
ਹੁਣ ਇੱਕ ਚੀਜ਼ ਤੇ ਆਹ ਹੋ ਗਈ, ਇਹਦਾ ਹੁਣ ਲੈਟਨ ਜਿਹੜਾ ਨੇਮ ਹੈ ਨਾ, ਉਹ ਸਿਟਰਾਲੀਨ ਤੋਂ ਹੀ ਇਹਦਾ ਨਾਮ ਪਿਆ ਸੀ, ਐਲ ਸਿਟਰਾਲੀਨ ਤੋਂ ਹੀ ਇਹਦਾ ਨਾਮ ਪਿਆ ਸੀ ਵਾਟਰਮੈਲਨ।
ਓਕੇ।
ਠੀਕ ਹੈ, ਵਾਟਰਮੈਲਨ ਜਿਹੜਾ ਇਹਦਾ ਅੰਗਰੇਜ਼ੀ ਨਾਮ ਹੈ। ਹੁਣ ਆਪਾਂ ਅਗਲੀ ਗੱਲ ਇੱਥੇ ਆ ਜੰਨੇ ਆ ਚਕੁੰਦਰ ਤੇ।
ਹੂੰ।
ਚਕੁੰਦਰ ਜਿਹਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਬੀਟਰੂਟ ਕਹਿ ਲਈਦਾ।
ਠੀਕ ਹੈ।
ਬੀਟਰੂਟ ਕੀ ਕਰਦੀ ਹੈ? ਤੁਹਾਡੇ ਸੀਮਨ ਦੀ ਕੁਆਲਿਟੀ। ਹੁਣ ਸੀਮਨ ਕੀ ਚੀਜ਼ ਹੈ? ਤੁਹਾਡੇ ਅੰਦਰ ਜਿਹੜਾ ਸਪਰਮ ਬਣਦਾ ਉਹਦੇ ਵਿੱਚ ਕਿੰਨੀ ਤਾਕਤ ਹੈ, ਕਿੰਨੀ ਐਨਰਜੀ ਹੈ।
ਹੂੰ।
ਸਾਡੇ ਆਯੁਰਵੇਦ ਦੇ ਹਿਸਾਬ ਨਾਲ ਕਹਿੰਦੇ ਜਿਹੜੇ ਬੰਦੇ ਨੇ ਆਪਣਾ ਸਪਰਮ ਸਾਂਭ ਲਿਆ ਉਹਦੀ ਜ਼ਿੰਦਗੀ ਸਵਰਗ ਬਣ ਗਈ।
ਹੂੰ। ਹੂੰ।
ਕਿਉਂਕਿ ਜਦੋਂ ਤੁਸੀਂ ਆਪਣੇ ਸਪਰਮ ਨੂੰ ਵੇਸਟ ਨਹੀਂ ਕਰਦੇ, ਵੇਸਟ ਕਰਨ ਦਾ ਮਤਲਬ ਇਹ ਵੇ ਕਿ ਮਾੜੀਆਂ ਆਦਤਾਂ ਪਾ ਕੇ, ਮਾੜੀਆਂ ਪੁੱਠੀਆਂ ਸਿੱਧੀਆਂ ਚੀਜ਼ਾਂ ਦੇਖ ਕੇ, ਇਦਾਂ ਦਾ ਮਟੀਰੀਅਲ ਦੇਖ ਕੇ ਤੁਸੀਂ ਆਪਣੇ ਸਪਰਮ ਨੂੰ ਆਪਣੇ ਹੱਥਾਂ ਨਾਲ ਨਾਸ਼ ਨਹੀਂ ਕਰਦੇ, ਤੇ ਇਹ ਸਪਰਮ ਜਿਹੜਾ ਤੁਹਾਡੇ ਬ੍ਰੇਨ ਨੂੰ ਜਾਂਦਾ, ਇਹਦੀ ਜਿਹੜੀ ਸ਼ਕਤੀ ਹੈ ਉਹ ਤੁਹਾਡੇ ਬ੍ਰੇਨ ਦੇ ਡਿਵੈਲਪਮੈਂਟ ਤੇ ਕੰਮ ਆਉਂਦੀ ਹੈ।
ਹੂੰ। ਹੂੰ।
ਤੁਹਾਡੀ ਸੋਚ ਪੋਜ਼ਿਟਿਵ ਹੁੰਦੀ ਹੈ, ਤੁਹਾਡਾ ਜਿਹੜਾ ਧਿਆਨ ਹੈ ਉਹ ਪ੍ਰਮਾਤਮਾ ਵਾਲੇ ਪਾਸੇ ਲੱਗਦਾ, ਤੁਹਾਨੂੰ ਇੱਕ ਚੰਗੀ ਸੋਚ ਆਉਂਦੀ ਹੈ, ਸਮਾਜ ਸੁਧਾਰਨ ਵਾਲੀ ਸੋਚ ਆਉਂਦੀ ਹੈ।
ਹੂੰ। ਹੂੰ।
ਜਿਹੜੇ ਜਿਹੜੇ ਸਾਡੇ ਤਗੜੇ ਵਿਦਵਾਨ ਹੋਏ ਨੇ ਉਹ ਆਪਣਾ ਸੀਮਨ ਵੇਸਟ ਨਹੀਂ ਸੀ ਕਰਦੇ ਹੁੰਦੇ। ਇਹ ਚੀਜ਼ ਦੇ ਉੱਤੇ ਬਕਾਇਦਾ ਰਿਸਰਚ ਹੋਈ ਹੈ, ਇਹਦੇ ਉੱਤੇ ਸਭ ਕੁਝ ਲਿਖਿਆ ਗਿਆ, ਕਿਤਾਬਾਂ ਲਿਖੀਆਂ ਗਈਆਂ ਕਿ ਜਿਹੜਾ ਸੀਮਨ ਹੈ ਉਹਨੂੰ ਆਪਾਂ ਸਾਂਭ ਕੇ ਰੱਖਣਾ।
ਜੀ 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 ਜੀ।
ਹੁਣ ਮੰਨ ਲਓ ਵੀ ਇੱਕ ਬੰਦਾ ਮਾੜੀਆਂ ਆਦਤਾਂ ਦੇ ਵਿੱਚ ਪੈ ਕੇ, ਅੱਜ ਕੱਲ੍ਹ ਅਨਅਵੇਅਰਨੈਸ ਕਰਕੇ ਬੱਚੇ ਜਿਹੜੇ ਨੇ ਸਾਡੇ ਉਹ ਮਾੜੀਆਂ ਆਦਤਾਂ ਦੇ ਵਿੱਚ ਪੈ ਜਾਂਦੇ ਨੇ, ਜਿਹੜੇ ਆਪਣਾ ਨੁਕਸਾਨ ਆਲਰੇਡੀ ਕਰ ਚੁੱਕੇ ਨੇ।
ਹੂੰ ਹੂੰ। ਤੇ ਫਿਰ ਵਿਆਹ ਵੇਲੇ ਜਦੋਂ ਉਹਨਾਂ ਨੂੰ ਕਹੋ, ਉਹ ਵਿਆਹ ਤੋਂ ਹੱਥ ਹੀ ਨਹੀਂ ਧਰਾਉਂਦੇ ਜੀ।
ਦੇਖੋ ਹੁਣ ਮੇਰੇ ਕੋਲ ਮੋਸਟਲੀ ਜਿਹੜੇ ਬੱਚੇ ਆਉਂਦੇ ਨੇ ਉਹ ਤੀਹ ਬੱਤੀ ਸਾਲ ਦੇ ਹੋ ਜਾਂਦੇ ਨੇ। ਬੱਤੀ ਸਾਲ ਦੇ ਹੋ ਕੇ ਘਰ ਦੇ ਉਹਨਾਂ ਉੱਤੇ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੰਦੇ ਨੇ ਵੀ ਤੁਸੀਂ ਮੈਰਿਜ ਕਿਉਂ ਨਹੀਂ ਕਰ ਰਹੇ। ਉਹ ਕਹਿੰਦੇ ਜੀ ਸਾਡਾ ਪ੍ਰਾਈਵੇਟ ਪਾਰਟ ਇਸ ਕਾਬਲ ਹੀ ਹੈ ਨਹੀਂ, ਉਹ ਸਿਰਫ ਪਿਸ਼ਾਬ ਕਰਨ ਦੇ ਕਾਬਲ ਆਂਦਾ, ਪਿਸ਼ਾਬ ਕਰਨ ਦੇ ਲਈ ਰਹਿ ਗਿਆ ਸਿਰਫ, ਸਾਨੂੰ ਪਤਾ ਹੀ ਨਹੀਂ ਵੀ ਇਹਦੇ ਵਿੱਚ ਕਰੰਟ ਕਿੱਦਾਂ ਆਂਦਾ।
ਹੂੰ। ਹੂੰ, ਭੁੱਲ ਗਿਆ।
ਭੁੱਲ ਗਏ ਆ ਬਿਲਕੁਲ ਵੀ ਇਹਦੇ ਵਿੱਚ ਕਰੰਟ ਆਂਦਾ ਹੁੰਦਾ ਸੀ ਕਿਸੇ ਟਾਈਮ ਤੇ, ਹੁਣ ਨਹੀਂ ਬਿਲਕੁਲ ਆ ਰਿਹਾ।
ਹੂੰ ਹੂੰ।
ਸੋ
ਜੀ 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 ਜੀ।
ਤੇ ਕਰੰਟ ਆਣਾ ਬਿਲਕੁਲ ਸਮਾਪਤ ਹੋ ਚੁੱਕਾ, ਬੰਦ ਹੋ ਗਿਆ। ਤੇ ਜਿਹੜਾ ਹੁਣ ਬੀਟ ਰੂਟ ਹੈ ਉਹ ਕੀ ਕਰੇਗਾ? ਅੰਦਰ ਜਿਹੜੀ ਸੀਮਨ ਦੇ ਵਿੱਚ ਰਿਟੈਂਸ਼ਨ ਨਹੀਂ ਆ ਰਹੀ, ਸੀਮਨ ਦੇ ਵਿੱਚ ਕਹਿ ਲਓ ਵੀ ਉਹਦੀ ਕੁਆਲਿਟੀ ਖਰਾਬ ਹੋ ਗਈ ਹੈ, ਉਹਦੀ ਕੁਆਂਟੀਟੀ ਨਹੀਂ ਰਹੀ, ਉਹ ਜਿਹੜਾ ਸੀਮਨ ਦੀ ਕੁਆਲਿਟੀ ਹੈ ਤੇ ਕੁਆਂਟੀਟੀ ਹੈ ਉਹਨੂੰ ਵਧਾਉਣ ਦਾ ਕੰਮ ਕਰੇਗਾ।
ਹੂੰ। ਹੂੰ।
ਜਦੋਂ ਤੱਕ ਤੁਹਾਡਾ ਅੰਦਰ ਤੁਹਾਡੇ ਸੀਮਨ ਨਹੀਂ ਹੋਏਗਾ, semen act as a fuel.
Okay.
Fuel ਜੇ ਗੱਡੀ ਦੇ ਵਿੱਚ ਪੈਟਰੋਲ ਨਹੀਂ ਹੋਏਗਾ ਤੇ ਗੱਡੀ ਕਿੱਦਾਂ ਸਟਾਰਟ ਹੋ ਜਾਏਗੀ? ਅਨਾਰ ਦੇ ਵਿੱਚ ਸਭ ਤੋਂ ਵੱਧ ਹੁੰਦੇ ਨੇ ਐਂਟੀ ਆਕਸੀਡੈਂਟ।
ਓਕੇ।
ਐਂਟੀ ਆਕਸੀਡੈਂਟ ਕੀ ਕਰਦੇ ਨੇ? ਕੋਈ ਵੀ ਤੁਹਾਡੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਹੈ, ਕੋਈ ਵਾਇਰਸ ਹੈ, ਕੋਈ ਕੀਟਾਣੂ ਨੇ, ਕੋਈ ਜਰਮਸ ਨੇ, ਜਿੰਨਾ ਕਰਕੇ ਤੁਹਾਡੇ ਅੰਦਰ ਕਰੰਟ ਦੀ ਕਮੀ ਹੋ ਜਾਂਦੀ ਹੈ ਜਾਂ ਕਰੰਟ ਨਹੀਂ ਆਂਦਾ।
ਮਤਲਬ ਜੰਗਾਲ ਲੱਗ ਗਈ ਜਿਸ ਕਰਕੇ।
ਹਾਂ, ਇਹ ਇੰਨੇ ਜੰਗਾਲ ਲਾਣਾ ਜੀ, ਇਹਦੇ ਅੰਦਰ ਇੰਨੀਆਂ ਵਧੀਆ ਚੀਜ਼ਾਂ ਨੇ, ਇੰਨੀਆਂ ਵਧੀਆ ਚੀਜ਼ਾਂ ਨੇ ਕੁਦਰਤ ਵੱਲੋਂ ਦਿੱਤੀਆਂ ਗਈਆਂ ਨੇ।
ਅੱਛਾ। ਹੂੰ।
ਇਹ ਜਦੋਂ ਤਿੰਨੇ ਚੀਜ਼ਾਂ ਦਾ ਕੰਬੀਨੇਸ਼ਨ ਬਣਨਾ ਨਾ, ਇਹ ਇੰਨਾ ਬਾ ਕਮਾਲ ਕੰਬੀਨੇਸ਼ਨ ਬਣਨਾ। ਇਹਦੇ ਵਿੱਚ ਇੱਕ ਹੋਰ ਚੀਜ਼ ਫਰੂਕੀ ਸਾਹਿਬ ਮੈਂ ਐਡ ਕਰਾਂਗਾ। ਇਹਨੂੰ ਤੁਸੀਂ ਜਿਹੜਾ ਆਪਾਂ ਜੂਸ ਬਣਾਉਂਦੇ ਪਏ ਆ ਕਰੰਟ ਵਾਲਾ, ਇਹਨੂੰ ਤੁਸੀਂ ਕਸਟਮਾਈਜ਼ ਵੀ ਕਰ ਸਕਦੇ ਹੋ।
ਹੂੰ ਜੀ, ਉਹ ਕਿਵੇਂ ਜੀ?
ਕਸਟਮਾਈਜ਼ ਕਰਨ ਦਾ ਮਤਲਬ ਇਹ ਵੇ ਕਿ ਕਿਸ ਕਈਆਂ ਨੂੰ, ਮੇਰੇ ਵੀਰਾਂ ਨੂੰ ਇਹਦਾ ਜਿਹੜੀ ਕੜੱਤਣ ਨਹੀਂ ਪਸੰਦ ਆਣੀ, ਕਈਆਂ ਨੂੰ ਟੇਸਟ ਨਹੀਂ ਪਸੰਦ ਆਣਾ, ਉਹ ਉਹਦੇ ਵਿੱਚ ਧਾਗੇ ਵਾਲੀ ਮਿਸ਼ਰੀ ਵੀ ਐਡ ਕਰ ਸਕਦੇ ਨੇ।
ਓਕੇ
ਫਿਰ ਇਹਦੇ ਵਿੱਚ ਤੁਸੀਂ ਨਟਸ ਐਡ ਕਰ ਸਕਦੇ ਹੋ, ਡਰਾਈ ਫਰੂਟ ਐਡ ਕਰ ਸਕਦੇ ਹੋ, ਬਦਾਮ ਦੀਆਂ ਗਿਰੀਆਂ ਭਿਉਂ ਕੇ ਐਡ ਕਰ ਸਕਦੇ ਹੋ, ਕਾਜੂ ਐਡ ਕਰ ਸਕਦੇ ਹੋ, ਮੇਵੇ ਐਡ ਕਰ ਸਕਦੇ ਹੋ, ਕੋਈ ਵੀ ਚੀਜ਼ ਇਦਾਂ ਦੀ ਐਡ ਕਰ ਸਕਦੇ ਹੋ।
ਓਕੇ
ਇਹਦੇ ਵਿੱਚ ਤੁਸੀਂ ਮਿੰਟ ਐਡ ਕਰ ਸਕਦੇ ਹੋ। ਕੋਈ ਵੀ ਚੀਜ਼ ਜਿਹੜੀ ਤੁਹਾਨੂੰ ਤੁਹਾਡੇ ਜੀਭ ਦੇ ਟੇਸਟ ਨੂੰ ਚੰਗੀ ਲੱਗੇ। ਮਤਲਬ ਇਹ ਵੇ ਕਿ ਇਹ ਜਿਹੜਾ ਜੂਸ ਹੈ, ਤੁਸੀਂ ਰੈਗੂਲਰ ਬੇਸਿਸ ਤੇ ਜਦੋਂ ਪੀਣਾ ਸ਼ੁਰੂ ਕਰੋਗੇ, ਆਪਣੀ ਜੀਭ ਦੇ ਅਨੁਸਾਰ ਜਿਹੜਾ ਤੁਹਾਨੂੰ ਕੰਫਰਟੇਬਲ ਲੱਗੇ, ਤੁਹਾਨੂੰ ਸਵਾਦ ਲੱਗੇ, ਤੁਸੀਂ ਇਹਦੀ ਜਦੋਂ ਸਵਾਦ ਦੇ ਆਦਤ ਪੈ ਜਾਏਗੀ, ਇੱਕ ਤੇ ਤੁਹਾਨੂੰ ਇਹਦੇ ਵੱਲੋਂ ਜਿਹੜੇ ਈਡੀ ਵੱਲੋਂ ਫਾਇਦਾ ਹੋਏਗਾ, ਦੂਜੇ ਨੰਬਰ ਤੇ ਤੁਹਾਡੀ ਸਰੀਰ ਨੂੰ ਓਵਰਆਲ ਬਹੁਤ ਫਾਇਦਾ ਹੋਏਗਾ।
ਓਕੇ
ਦੇਖੋ ਜੀ, ਆ ਜਿੰਨੀ ਕੁਆਂਟੀਟੀ ਤੁਹਾਡੇ ਮੂਹਰੇ ਪਈ ਆ, ਆਹ ਜਿਹੜੀਆਂ ਇੱਕ ਇੱਕ ਕੌਲੀ ਹੈਗੀ ਹੈ, ਇੰਨੀ ਇੰਨੀ ਕੁਆਂਟੀਟੀ ਇਹ ਤੁਹਾਨੂੰ ਸਮਝਾਉਣ ਲਈ ਰੱਖੀ ਹੈ ਵੀ ਇੱਕ ਟਾਈਮ ਤੇ ਆਪਾਂ ਜਿਹੜਾ ਜੂਸ ਕੰਜ਼ਿਊਮ ਕਰਨਾ ਹੈ, ਇੰਨੀ ਕੁਆਂਟੀਟੀ ਹੀ ਪਾਣੀ ਹੈ ਸਾਰੀ ਆਪਾਂ।
ਜੀ ਜੀ ਓਕੇ ਜੀ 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 ਜੀ
ਠੀਕ ਹੈ ਜੀ। ਆਪਾਂ ਹੁਣ ਤੁਹਾਡੇ ਸਾਹਮਣੇ ਲਾਈਵ ਤੁਹਾਨੂੰ ਕੱਢ ਕੇ ਦਿਖਾਵਾਂਗੇ ਜੂਸ, ਤੇ ਇਹ ਜਿਹੜਾ ਜੂਸ ਪੀ ਕੇ ਤੇ ਮੈਂ ਤੁਹਾਨੂੰ ਦੱਸਾਂਗਾ ਵੀ ਸਰੀਰ ਦਾ ਜਲੂਸ ਨਿਕਲ ਚੁੱਕਾ ਨਾ ਚੰਗੀ ਤਰ੍ਹਾਂ, ਉਹ ਜਲੂਸ ਨੂੰ ਸੈੱਟ ਕਰਨ ਲਈ ਜੂਸ ਪੀਣਾ ਬਹੁਤ ਜ਼ਰੂਰੀ ਹੋ ਗਿਆ ਹੁਣ।
ਜੀ ਜੀ ਹੂੰ
ਹਾਂਜੀ, ਮੈਂ ਬਣਾ ਕੇ ਦਿਖਾ ਰਿਹਾ ਜੀ।
ਜੀ।
ਦੂਜੇ ਨੰਬਰ ਤੇ ਆਪਾਂ ਇਹ 'ਚ ਐਡ ਕਰਾਂਗੇ ਜੀ ਬੀਟਰੂਟ।
ਓਕੇ।
ਬੀਟਰੂਟ ਨੂੰ ਐਡ ਕਰਨ ਦਾ ਇਦਾਂ ਤਰੀਕਾ ਜੀ, ਜੂਸਰ ਦੇ ਵਿੱਚ ਬੀਟਰੂਟ ਇਦਾਂ ਪਾ ਲੈਣੀ ਹੈ, ਚਕੁੰਦਰ ਪਾ ਲੈਣੀ ਹੈ।
ਹੂੰ
ਚਕੁੰਦਰ ਪਾ ਕੇ ਤੇ ਇਦਾਂ ਉਹਨੂੰ ਗੇੜਾ ਦਵਾ ਦੇਣਾ ਬਸ ਮਾੜਾ ਜਿਹਾ। ਲਓ ਜੀ, ਹੁਣ ਸਾਡਾ ਜੂਸ ਬਣ ਕੇ ਤਿਆਰ ਹੈ। ਬਿਲਕੁਲ ਜੀ, ਕਰੰਟ ਵੀ ਪੂਰਾ ਆਏਗਾ ਤੇ ਤੂਫਾਨ ਵੀ ਪੂਰਾ ਆਏਗਾ। ਜਿੱਦਾਂ ਤੂਫਾਨ ਦੇ ਵਿੱਚ ਸਭ ਕੁਝ ਉੱਡ ਉੱਡ ਜਾਂਦਾ ਨਾ, ਇਦਾਂ ਹੀ ਬਿਮਾਰੀ ਨੇ ਤੁਹਾਡੀ ਉੱਡ ਉੱਡ ਜਾਣਾ, ਲੱਭਣਾ ਹੀ ਨਹੀਂ ਗਈ ਕਿੱਥੇ।
ਹੂੰ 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 ਹੂੰ
ਫਿਰ ਤੁਸੀਂ ਆਪ ਕਹਿਣਾ ਵੀ ਵਾਕਈ ਵੀ ਜਿਹੜਾ ਜੂਸ ਬਣਾਇਆ ਸੀ ਇਹ ਵਾਕਈ ਪਾਵਰਫੁਲ ਵੀ ਹੈ ਤੇ ਇਹਦੇ ਵਿੱਚ ਸਰੀਰ ਦੇ ਵਿੱਚ ਜਾਨ ਵੀ ਪੂਰੀ ਆਉਂਦੀ ਹੈ। ਜਿਹੜੀ ਇਹ ਪ੍ਰੋਬਲਮ ਹੈ ਨਾ, ਇਹ ਪ੍ਰੋਬਲਮ ਦੀਆਂ ਡਿਫਰੈਂਟ ਸਟੇਜਿਸ ਹੁੰਦੀਆਂ।
ਹੂੰ
ਮੋਸਟਲੀ ਜਿਹੜੀਆਂ ਸਟੇਜਿਸ ਨੇ, ਜਿਹੜੀਆਂ ਸਟਾਰਟਿੰਗ ਵਾਲੀਆਂ ਸਟੇਜਿਸ ਹੁੰਦੀਆਂ, ਉਹ ਰਿਕਵਰੇਬਲ ਹੁੰਦੀਆਂ ਨੇ ਜੀ।
ਹੂੰ
ਉਹਨੂੰ ਬੜੀ ਈਜ਼ੀਲੀ ਇਹਨਾਂ ਚੀਜ਼ਾਂ ਨਾਲ, ਰੈਮਡੀਜ਼ ਦੇ ਨਾਲ, ਜਿਹੜੀਆਂ ਦੇਸੀ ਆਪਾਂ ਨੁਸਖੇ ਬਣਾਉਂਦੇ ਆ, ਇਹਨਾਂ ਦੇ ਨਾਲ ਬਹੁਤ ਸਾਰੇ ਪੇਸ਼ੈਂਟ ਰਿਕਵਰੇਬਲ ਹੁੰਦੇ ਨੇ। ਬਟ ਕਈ ਜਿਹੜੀਆਂ ਪ੍ਰੋਬਲਮਸ ਜ਼ਿਆਦਾ ਗੰਭੀਰ ਹੋ ਜਾਂਦੀਆਂ ਜਾਂ ਸਟੇਜਿਸ ਲੇਟਰ ਔਨ ਚੱਲ ਜਾਂਦੀਆਂ, ਅੱਗੇ ਦੀਆਂ ਸਟੇਜਿਸ ਹੋ ਜਾਂਦੀਆਂ, ਉਹਦੇ ਵਿੱਚ ਸਾਨੂੰ ਫਿਰ ਸਭ ਤੋਂ ਪਹਿਲਾਂ ਟੈਸਟ ਕਰਾਉਣੇ ਪੈਂਦੇ ਨੇ। ਤਿੰਨ ਟੈਸਟ ਹੁੰਦੇ ਨੇ, ਪਲੀਜ਼ ਉਹਨਾਂ ਦਾ ਨਾਮ ਨੋਟ ਕਰ ਲਓ। ਜਿਹੜਾ ਪਹਿਲਾ ਟੈਸਟ ਉਹ ਹੈਗਾ ਯੂਰਿਨ ਦਾ ਰੂਟੀਨ ਟੈਸਟ, ਦੂਜਾ ਟੈਸਟ ਹੈਗਾ ਜੀ ਸੀਮਨ ਦਾ ਰੂਟੀਨ ਟੈਸਟ, ਤੀਜਾ ਹੈਗਾ ਟੈਸਟੋਸਟੇਰੋਨ ਟੋਟਲ ਟੈਸਟ।
ਇਹ ਤਿੰਨ ਟੈਸਟਾਂ ਦੀ ਰਿਪੋਰਟਾਂ ਲੈ ਕੇ ਤੁਸੀਂ ਮੈਨੂੰ ਮਿਲ ਸਕਦੇ ਹੋ। ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਤੁਸੀਂ ਮੈਨੂੰ ਮਿਲ ਸਕਦੇ ਹੋ। ਸਿਰਫ ਐਤਵਾਰ ਨੂੰ ਸਾਡੀ ਛੁੱਟੀ ਹੁੰਦੀ ਹੈ। ਕੋਈ ਵੀ ਤੁਸੀਂ ਨੁਸਖੇ ਬਾਰੇ ਜਾਣਕਾਰੀ ਚਾਹੁੰਦੇ ਹੋ, ਸਭ ਤੋਂ ਪਹਿਲਾਂ ਰਿਪੋਰਟਾਂ ਮੈਨੂੰ WhatsApp ਤੇ ਭੇਜੋਗੇ, ਫਿਰ ਮੈਂ ਤੁਹਾਨੂੰ ਨੁਸਖੇ ਬਾਰੇ ਪ੍ਰੋਪਰ ਜਾਣਕਾਰੀ ਦਵਾਂਗਾ, ਤਾਂ ਜੋ ਤੁਹਾਡੀ ਪ੍ਰੋਬਲਮ ਦੇ ਅਕੋਰਡਿੰਗ ਉਹ ਨੁਸਖਾ ਫਿੱਟ ਬੈਠਦਾ ਜਾਂ ਨਹੀਂ ਬੈਠਦਾ, ਉਹ ਰਿਪੋਰਟਾਂ ਦੀ ਆਪਾਂ ਡਿਸਾਈਡ ਕਰ ਸਕਦੇ ਹਾਂ। ਤੇ ਤੁਸੀਂ ਮੈਨੂੰ ਮਿਲਣ ਦਾ ਜਿਹੜਾ ਹੈਗਾ ਜਗ੍ਹਾ ਨੋਟ ਕਰ ਲਓ ਵੀ ਜਲੰਧਰ ਬੱਸ ਸਟੈਂਡ ਦੇ ਕੋਲ ਹੋਟਲ ਪ੍ਰੈਜ਼ੀਡੈਂਟ ਹੈਗਾ ਜੀ। ਹੋਟਲ ਪ੍ਰੈਜ਼ੀਡੈਂਟ ਦੇ ਪਿੱਛੇ ਅਰੋੜਾ ਪ੍ਰਾਈਮ ਟਾਵਰ, ਬੇਸਮੈਂਟ ਦੇ ਵਿੱਚ ਪਹਿਲੀ ਦੁਕਾਨ, ਸ਼ਾਪ ਨੰਬਰ ਇੱਕ।